ਅਸੀਂ ਤੇ ਵੀ ਬਾਂਵੇਂ ਸੀਤਾ ਜਦਾ ਕੀ ਠੱਗਾ ਮਹਿਸੂਸ ਕਰਦੇ ਆ ਉਹ ਲੋਕਾਂ ਨੂੰ ਜੀਤ ਲੱਗਦਾ ਦੇਖੋ ਮੈਂ ਸ੍ਰੀ ਅਮਰitsar ਸਾਹਿਬ ਦੇ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਤੇ ਨਤਮਸਤ ਹੋ ਕੇ ਹੋ ਕੇ ਗੁਰੂ ਦੀ ਸੰਗਤਾਂ ਦਾ ਧੰਨਵਾਦ ਕਰਦਾ ਲੋਕਾਂ ਨੇ ਜੇ ਸਹੀ ਫੈਸਲਾ ਲਿਆ ਤੇ ਲੋਕਾਂ ਦਾ ਭਲਾ ਔਰ ਲੋਕਾਂ ਨੇ ਕਾਂਗਰਸ ਤੇ ਉਮੀਦਵਾਰ ਦਾ ਆਪ ਦੀ ਸਰਕਾਰ ਦਾ ਭਾਜਪਾ ਦੀ ਗਿਰਕੂ ਨੀਤੀ ਦਾ ਹਰੇਕ ਦਾ ਨਚੋੜ ਕੱਢਿਆ 10 ਸਾਲ ਪ੍ਰਧਾਨ ਮੰਤਰੀ ਮੋਦੀ ਸਾਹਿਬ ਰਹੇ ਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਕੱਖ ਨਹੀਂ ਦਿੱਤਾ ਨਾ ਬੇਰੋਜ਼ਗਾਰੀ ਦਾ ਮਸਲਾ ਦੋਵੇਂ ਸਰਕਾਰਾਂ ਨੇ ਹੱਲ ਕੀਤਾ ਨਾ ਮਹਿੰਗਾਈ ਦਾ ਮਸਲਾ ਹੱਲ ਕੀਤਾ ਗੁੱਲੀ ਗੁੱਲੀ ਤੇ ਜੁੱਲੀ ਅੱਜ ਵੀ ਮੋਤਾ ਨਾ ਪੈਟਰੋਲ ਦੀ ਡੀਜ਼ਲ ਦੀਆਂ ਗੈਸ ਦੇ ਸਿਲੰਡਰਾਂ ਦੀਆਂ ਕੀਮਤਾਂ ਨੂੰ ਘਟਾਉਣ ਦਾ ਕੋਈ ਗੱਲ ਕੀਤੀ ਐ ਇਸ ਲਈ ਲੋਕ ਅੱਕੇ ਪਏ ਆ ਖੇਤਰੀ ਪਾਰਟੀ ਅਨਿਲ ਜੋਸ਼ੀ ਇੱਕ ਲੋਕਾਂ ਨੇ ਤਜਰਬਾ ਕੀਤਾ ਜਿਨੇ ਸ੍ਰੀ ਅਮਰitsar ਸਾਹਿਬ ਦੀ ਸੇਵਾ ਚਾਹੇ ਉਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਪਵਿੱਤਰ ਥਾਂ ਧਰਤੀ ਸ੍ਰੀ ਹਰਮੰਦਰ ਸਾਹਿਬ ਨੂੰ ਜਾਣ ਵਾਲਾ ਵਿਰਾਸਤੀ ਮਾਰਗ ਚਾਹੇ ਉਹ ਦਰਗਿਆਨਾ ਮੰਦਿਰ ਦਾ ਆਲਾ ਦਵਾਲਾ ਚਾਹੇ ਉਹ ਰਾਮ ਤੀਰਥ ਚਾਹੇ ਉਹ ਆਰਮੀ ਮੈਮੋਰੀਅਲ ਜਾਂ ਸ਼ਹਿਰ ਦੀ ਡਿਵੈਲਪਮੈਂਟ ਗੰਦੇ ਨਾਲੇ ਨੂੰ ਢੱਕਣਾ ਅੱਜ ਟੂਰਿਜ਼ਮ ਦਾ ਵੱਡਾ ਹੱਬ ਬਣਿਆ ਜੋਸ਼ੀ ਸਾਹਿਬ ਕਾਮਯਾਬ ਹੋਣਗੇ ਜਿਹੜੇ ਬਾਦਰ ਵਾਗੇ ਦੇ ਅੰਬਾਨੀ ਅਟਾਨੀ ਨੂੰ ਫਾਇਦਾ ਕਰਾਉਣ ਲਈ ਗੁਜਰਾਤ ਦੇ ਸਮੁੰਦਰੀ ਕੋਟ ਨੂੰ ਫਾਇਦਾ ਕਰਾਉਣ ਲਈ ਬਾਗੇ ਦਾ ਬਾਦਰ ਬੰਦ ਕੀਤਾ ਤੇ ਅਸੀਂ ਉਹ ਬਾਦਰ ਖੋਲਾਂਗੇ ਕਿ ਟ੍ਰੇਡ ਦਾ ਹੱਬ ਤੇ ਟੂਰਿਜ਼ਮ ਦਾ ਹੱਬ ਸ੍ਰੀ ਅੰਮ੍ਰਿਤਸਰ ਸਾਹਿਬ ਬਣੇਗਾ ਇਹ ਜਿਹੜਾ ਵਿਕਤੀ ਜਿਹੜਾ ਦੇਖਦੇ ਆ ਕਿ ਦਲ ਬਦਲੋ ਦੀ ਨੀਤੀ ਚੱਲ ਪਈ ਆ ਹਰ ਪਾਰਟੀ ਵਿੱਚ ਕੋਈ ਨਾ ਕੋਈ ਸਾਹਮਣ ਹੋ ਰਿਹਾ ਸੋ ਨੈਸ਼ਨਲ ਕੀ ਪਾਰਟੀ ਨੂੰ ਫਰਕ ਪਊਗਾ ਜਿਵੇਂ ਮੇਰਾ ਵੀ ਦਲ ਬਦਲੋ ਦੀ ਰਾਜਨੀਤੀ ਕੁਝ ਲੋਕ ਸਰਕਾਰੀ ਹੋ ਗਏ ਆ ਕੁਝ ਲੋਕ ਡਰ ਗਏ ਆ ਕੁਝ ਲੋਕ ਮੌਕਾ ਪਰਸਤੀ 'ਚ ਵਿਸ਼ਵਾਸ ਰੱਖਦੇ ਆ ਮਗਰ ਪੰਜਾਬ ਦੀ ਇਹ ਜਿਰਖੇਸ ਧਰਤੀ ਜਿਨੇ ਮਾਨ ਸੂਰਬੀਰ ਚਰਨਹਲ ਪੈਦਾ ਕੀਤੇ ਆ ਇਹ ਜਿਹੜਾ ਸਰਕਾਰਾਂ ਨਾਲ ਟਕਰਾਉਂਦਾ ਸਰਕਾਰਾਂ ਨਾਲ ਲੜਦਾ ਲੋਕਾਂ ਲਈ ਲੜਦਾ ਉਹਦਾ ਸਨਮਾਨ ਕਰਦੇ ਆ ਮਾਨ ਕਰਦੇ ਆ ਔਰ ਮੇਰਾ ਇਹ ਮੰਨਣਾ ਜਿਵੇਂ ਕਿਸਾਨੀ ਖੇ ਜਿਹੜਾ ਖੇਤ ਮਜ਼ਦੂਰ ਤੇ ਕਿਸਾਨ ਜੈ ਜਵਾਨ ਜੈ ਕਿਸਾਨ ਜਾ ਕੇ ਦਿੱਲੀ ਦੀਆਂ ਹੁਕਮਰਾਨਾਂ ਨਾਲ ਕਿਸਾਨ ਕੁਝ ਕੁਸ਼ੀਆਂ ਜੋ ਹੋ ਰਹੀਆਂ ਸੀ ਗਲਤ ਪਾਲਿਸੀਆਂ ਦੇ ਖਿਲਾਫ ਐਮਐਸਪੀ ਕਾਨੂੰਨ ਨਾ ਬਣਾਉਣਾ ਕਿਸਾਨੀ ਦੇ ਭਲੇ ਵਾਸਤੇ ਖੇਤ ਮਜ਼ਦੂਰ ਦੇ ਭਲੇ ਵਾਸਤੇ ਜਾ ਕੇ ਟਕਰਾ ਗਿਆ ਸੀ ਔਰ ਉਹਨਾਂ ਦੀ ਜਿੱਤ ਹੋਈ ਇਹ ਹਰ ਪੰਜਾਬੀ ਦਾ ਫਰਜ਼ ਹੈ 16 ਲੱਖ ਕਰੋੜ ਰੁਪਈਆ ਪੂੰਜੀਪਤੀਆਂ ਦਾ ਮਾਪ ਹੈ ਮਗਰ ਲੋਕਾਂ ਅੱਜ ਵੀ ਕਰਜ਼ਾਈ ਹੋਏ ਪਏ ਇਸ ਲਈ ਲੋਕਾਂ ਨੂੰ ਰਾਹਤ ਮਿਲੇ ਲੋਕਾਂ ਦੀ ਬਾਹ ਫੜੀ ਜਾਵੇ ਜੋਸੀ ਸਾਹਿਬ ਜੇ ਜਿੱਤਣਗੇ ਮੇਰਾ ਇਹ ਮੰਨਣਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਉਹਦੇ ਚ ਡਿਵੈਲਪਮੈਂਟ ਦਾ ਭਲਾ ਹੋਵੇ ਆਪਣੇ ਰਾਜਧਾਨੀ ਤੇ ਨਹੀਂ ਜਾਣ ਦਿੰਦੀ ਜਿਸ ਅੰਨਦਾਤਾ ਨੇ ਦੇਸ਼ ਨੂੰ ਅਨਾਜ ਦਿੱਤਾ ਫੂਡ ਸਿਕਿਉਰਿਟੀ ਦਿੱਤੀ ਆ ਜਿਸ ਅਨਦਾਤਾ ਦੇ ਪਰਿਵਾਰ ਨੇ ਦੇਸ਼ ਦੀ ਸਿਕਿਉਰਿਟੀ ਦਿੱਤੀ ਆ ਬਾਡਰਾਂ ਤੇ ਅੱਜ ਉਹ ਅਨਦਾਤਾ ਜੇ ਆਪਣੀ ਰਾਜਧਾਨੀ ਤੇ ਨਹੀਂ ਜਾ ਸਕਦਾ ਭਾਜਪਾ ਸੰਨਦਾਤਾ ਨੂੰ ਰੋਕਦੀ ਆ ਫਿਰ ਜਦ ਉਹ ਭਾਜਪਾ ਵਾਲੇ ਉਹਦੇ ਬੰਗ ਆਉਣਗੇ ਤੇ ਉਹਨਾਂ ਨੇ ਰੋਕਣਾ ਉਹ ਐਂਟੀ ਨੈਸ਼ਨਲ ਨਹੀਂ ਆ ਉਹ ਦੇਸ਼ ਦੀ ਵਾਸਤੇ ਮਰ ਮਿਟਣ ਵਾਲੇ ਜੈ ਜਵਾਨ ਜੈ ਕਿਸਾਨ ਨੇ ਇਸ ਲਈ ਉਹਨਾਂ ਨੂੰ અપਮਾਨਿਤ ਕਰਨਾ ਬੜੀ ਮੰਦਭਾਗੀ ਗੱਲ ਹੈ ਔਰ ਮੈਂ ਸਮਝਦਾ ਕਿ ਭਾਜਪਾ ਚੋਲ ਮੈਦਾਨ ਚੋਂ ਭੱਜ ਗਈ ਹੈ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਪੱਤਰ ਦੇਣਾ ਦੋ ਕਾਰਨ ਹੋ ਸਕਦੇ ਆ ਕਬਰਾਟ ਚੋਲ ਮੈਦਾਨ ਚੋਂ ਭੱਜਣਾ ਜਾਂ ਇਹ ਚੋਣਾ ਗਾਹ ਕਰਾਉਣੀ ਆ ਇਸ ਲਈ ਕਮਜ਼ੋਰੀ ਔਰ ਜਾਕਰ ਸਾਹਿਬ ਅੱਜ ਹਾਲਾਤ ਵੇਖ ਲਓ ਕਿੰਨੇ ਪਤਲੇ ਹੋਏ ਆ ਜਿਹੜਾ ਪਹਿਲਾਂ ਕਿਸਾਨੀ ਦੀ ਗੱਲ ਕਰਦਾ ਸੀ ਅੱਜ ਕਿਸਾਨੀ ਦੇ ਉਲਟ ਜਾ ਕੇ ਉਹਨਾਂ ਦੇ ਉਲਟ ਮੈਮੋਰੰਡਮ ਦਿੰਦਾ ਮੈਂ ਤਾਂ ਬੇਨਤੀ ਕਰਦਾ ਕਿ ਕਿਉਂ ਇੰਨਾ ਤੇਲ phookਦੇ ਹੋ ਭਾਜਪਾ ਲੋ ਗੱਲ ਕੋਈ ਪਿੰਡਾਂ 'ਚ ਜਾਂਦੇ ਹੋ 20 ਬੰਦੇ ਨਹੀਂ ਹੁੰਦੇ ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ ਇਹਨਾਂ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨਤੀ ਕਰਾ ਦਿਓ ਇੱਕ ਬੰਦੇ ਪਿੱਛੇ ਪੰਜ-ਪੰਜ ਪੁਲਿਸ ਵਾਲੇ ਲਾਏ ਆ ਕਿਸਾਨਾਂ ਨੇ ਸਵਾਲ ਕਰਦੇ ਆ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਹੋ ਰਹੇ ਕਿਸਾਨ ਖੁਦਕੁਸ਼ੀ ਹੋ ਰਹੀ ਹੈ ਖੇਤ ਮਜ਼ਦੂਰਾਂ ਦੇ ਕਰਜੇ ਮਾਪ ਨਹੀਂ ਹੋ ਰਹੇ ਸੰਧੂ ਸਾਹਿਬ ਸੰਧੂ ਸਾਹਿਬ ਕਹਿੰਦੇ ਆ ਕਿ ਮੈਨੂੰ ਐਤ ਕੀ ਵੋਟ ਪਾ ਦਿਓ ਮੈਂ ਆ ਮਟਰਾ ਦਾ ਰੇਟ 700 ਕਰ ਦੂੰ ਸੰਧੂ ਸਾਹਿਬ ਤੁਸੀਂ ਐ ਕਰੋ 50 ਰੁਪਏ ਐਮ ਐਸ ਪੀ ਐਲਾਨ ਕਰਾ ਦਿਓ 250 ਕਿਸਾਨ ਤੈਨੂੰ ਦੇ ਦੇਣਗੇ 250 ਰੁਪਇਆ ਕਿਲੋ ਦਾ ਐਵੇਂ ਝੂਠ ਮਾਰੀ ਜੰਨੇ ਹੋ ਹਾਲੇ ਤੱਕ ਤੁਸੀਂ ਐਮ ਐਸ ਪੀ ਸਬਜ਼ੀਆਂ ਤੇ ਐਲਾਨ ਕਰਨ ਤੋਂ ਭੱਜ ਗਏ ਹੋ ਐਮ ਐਸ ਪੀ ਤੁਸੀਂ ਦੂਜੀਆਂ ਫਸਲਾਂ ਤੇ ਐਲਾਨ ਕਰਨ ਤੇ ਭੱਜ ਗਏ ਹੋ ਐਮਐਸਪੀ ਨੂੰ ਕਾਨੂੰਨ ਬਣਾਉਣ ਤੋਂ ਪ੍ਰਧਾਨ ਮੰਤਰੀ ਭੱਜ ਗਿਆ ਤੇ ਲੋਕਾਂ ਨੇ ਐਵੇਂ ਅੱਖਾਂ 'ਚ ਕਟਾ ਪਾਉਣ ਦੀ ਗੱਲ ਕਰਦੇ ਹੋ ਇਸ ਲਈ ਲੋਕ ਬੜੇ ਸਿਆਣੇ ਆ ਨਵਾਂ ਜ਼ਮਾਨਾ ਹੈ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਲੋਕ ਸਮਝਦਾਰ ਨੇ ਜਾਗਰੂਕ ਨੇ ਲੋਕ ਇਹਨਾਂ ਲੂੰਬੜ ਚਾਲਾਂ 'ਚ ਫਸਣ ਵਾਲੇ ਨਹੀਂ ਆ 130 ਮੰਤਰੀ ਵੀ ਸੀਐਨ ਕਹਿੰਦੇ ਨੇ 1130 ਤੇ ਸੀ ਦੇਖੋ ਇਹਨਾਂ ਨੂੰ 13 ਕੈਂਡੀਡੇਟ ਨਹੀਂ ਮਿਲਦੇ ਆਪ ਵਾਲਿਆਂ ਨੂੰ ਇਹ ਕਹਿੰਦੇ 13 ਪਾਕ ਵਾਜਪਾ ਵਾਲਿਆਂ ਨੂੰ 400 ਨਹੀਂ ਮਿਲਦੇ ਉਹ ਕਹਿੰਦੇ 400 ਪਾਰ ਮੈਂ ਤਾਂ ਕਹਿੰਦਾ ਇਹਨਾਂ ਨੂੰ ਪੰਜਾਬ ਦਾ ਬਾਰਡਰ ਪਾਰ ਕਰਾਓ ਔਰ ਪੰਜਾਬ ਦਾ ਪਲਾ ਕਰਾਓ ਜਿਹੜੇ ਸਾਫਤਾਰੀ ਵਾਲੇ ਕਿਸ ਤਰ੍ਹਾਂ ਦਾ ਵਾਦਾ ਹੋ ਰਿਹਾ ਜੀ ਕਿਹੜਾ ਵਾਦਾ ਹੋ ਰਿਹਾ ਉਹ ਕਹਿੰਦੇ ਬੰਦੇ ਬਹੁਤ ਸ਼ਾਮ ਹੋ ਰਹੇ ਬਟਾਲੀ ਸਾਹਿਬ ਕਹਿੰਦੇ ਉਹਦਾ ਸਰਪੰਚ ਸਾਡੇ ਫਿਰ ਆ ਗਏ ਆ ਆ ਲੈ ਕਰ ਕਰ ਦੇਖੋ ਇਹ ਜਿਹੜੇ ਅੱਜ ਤਮਾਤਰ ਸਾਹਿਬ ਨੇ ਸਾਡੇ ਇਹਨਾਂ ਦੀ ਤਾਂ ਬਾਦਸ਼ਾਹ ਸਮਝਣ ਆਸਤੇ ਇੱਕ ਟ੍ਰਾਂਸਲੇਟਰ ਦੇ ਦਿਓ ਠੀਕ ਆ ਜੇਸ ਮੰਤਰੀ ਨੂੰ ਭਗਵੰਤ ਮਾਨ ਸਾਹਿਬ ਨੇ ਰਿਜੈਕਟ ਕਰਤਾ ਹੋਵੇ ਇਹਨਾਂ ਕੋਲ ਚਾਰ ਮਹਿਕਮੇ ਸੀ ਜਿੱਦੇ ਪਹਿਲੇ ਦਿਨ ਮੰਤਰੀ ਬਣੇ ਰੂਰਲ ਡਿਵੈਲਪਮੈਂਟ ਮਿਨਿਸਟਰ ਐਗਰੀਕਲਚਰ ਐਨੀਮਲ ਹਸਪੰਡਰੀ ਤੇ ਐਨ ਆਰ ਆਈ ਤਿੰਨ ਮਹਿਕਮੇ ਤਾਂ ਸਰਕਾਰ ਨੇ ਖੋਲੇ ਦੇ ਮਹਿਕਮੇ ਤਦ ਮੁੱਖ ਮੰਤਰੀ ਖਲੋਖੁੰਦਾ ਕਿਸੇ ਦਾ ਜਦੋਂ ਸਮਝੇ ਮੈਂ ਨਲਾਇਕ ਆ ਜਦੋਂ ਮੰਤਰੀ ਲਾਇਕ ਨਾ ਹੋਵੇ ਔਰ ਅੱਜ ਮੰਤਰੀ ਨੂੰ ਆ ਕੇ ਦੱਸਣਾ ਪੈਂਦਾ ਕਿ ਮੈਂ ਮੰਤਰੀ ਆ ਮੈਂ ਇਹ ਗੱਲ ਪਹਿਲਾਂ ਵੀ ਕੀਤੀ ਸੀ ਕਿ ਜੀਐਸਐਮਐਲ ਨੂੰ ਦੱਸਣਾ ਪੈ ਜੇ 18 ਚੋ ਜੀਐਸਐਮਐ ਮੰਤਰੀ ਨੂੰ ਦੱਸਣਾ ਪੈ ਜੇ ਮੈਂ ਮੰਤਰੀ ਆ ਫਿਰ ਉਹ ਕਾ ਟੱਟੂ ਦਾ ਹੈ ਭਾਈ ਇਸ ਲਈ ਮੈਨੂੰ ਇਹ ਕਹਿਣਾ ਨਹੀਂ ਚਾਹੀਦਾ ਮਗਰ ਹਾਲਾਤ ਇਹ ਜੇ ਬਣੇ ਪਏ ਆ ਭਾਈ ਛੇ ਟੋੜਾ ਕੰਮ ਬੋਲਣਾ ਚਾਹੀਦਾ ਤੁਹਾਡਾ ਕੰਮ ਤਾਂ ਬੋਲਦਾ ਨਹੀਂ ਕਟਾਰੂ ਚੱਕਰ ਗਿਆ ਦਾ ਕੰਮ ਬੋਲਦਾ ਬੱਚੂ ਮਸਾਲਾ ਕਿਹਦਾ ਸਮੋਸਾ ਕਰਦਾ ਮਸਾਲਾ ਦੇਦਾ ਲੋਕਾਂ ਨੇ ਚਲੋ ਜੀ ਆਓ ਆਓ ਓਏ ਆਈ